ਬਸ ਫਿਰ ਹੁਣ ਜਾਵੇ ਵੀ ਨਾ ਚੱਕਦੀ ਬਸ।
ਲੈ
ਹੁਣ ਬੱਕਰੀ ਦੇ ਦੂਗਾ ਤੈਨੂੰ ਇਹ?
ਬਸ ਫਿਰ ਚੱਕਦਾ ਵੀ ਚਾਚੇ ਨੇ।
ਲੈ ਫੜ 16.5 ਬੱਕਰੀ ਦੇ।
ਪੱਕੀ ਨਹੀਂ ਹੁੰਦੀ ਚਾਚਾ।
ਨਾ ਹੁਣ ਰਾਹ ਪਾ ਦੇ, ਹੁਣ ਗੁੱਸੇ ਜਾ ਕੇ ਸਰੀਰ ਰਾਹ ਦੱਸ, ਰਾਹ ਦੇ ਦੇ ਹੁਣ।
ਨਹੀਂ ਨਹੀਂ, ਰਾਹ ਨਹੀਂ ਚਾਚਾ ਯਾਰ, ਰਾਹ ਪੈ ਗਿਆ, ਮੈਂ 2000 ਰੁਪਇਆ ਲੈਸ ਕਰਤਾ। ਗੱਬਣ ਵੀਰੇ ਗਰੰਟੀ ਹੈਗੀ, ਇਹਦਾ ਦਿਖਣ ਹੀ ਲੱਗ ਰਿਹਾ, ਜਿਹਨੂੰ ਮਰਜ਼ੀ ਪਾਸ ਕਰਾ ਲਾ ਬਾਈ ਸਾਰੀ ਮੰਡੀ ਚੋਂ।
ਤੈਨੂੰ ਦੀ ਚਾਚਾ ਤੈਨੂੰ।
ਹਾਂ ਹਾਂ, ਗੱਬਾ ਦਾ ਗੱਬਣਾ।
ਕਿਉਂ ਜੀ,
ਇਹ ਦੋਨੇ ਮੁੰਡੇ ਮੇਰੇ ਬਹੁਤ ਸਹੀ ਸਾਊ ਨੇ,
ਹਾਂ,
ਆਪਾਂ ਯਾਰ ਕਿਉਂ ਕਿਸੇ ਨਾਲ ਲਾਂਭਾ ਨਾਲ ਕਰੀਏ।
ਇਹਦਾ ਫਿਰ ਨਹੀਂ ਕਰਦੇ ਹੈਗੇ ਕਿਸੇ ਨਾਲ।
ਆ ਦੇਖ ਲਓ ਇੱਧਰ ਆ ਜਾ, ਹੁਣ ਕੋਈ ਗੱਠ ਹੋਵੇ ਤਾਂ ਵੀ ਆਪਣੀ ਆ। ਇੱਧਰ ਆ ਜਾ, ਤੂੰ ਤਸੱਲੀ ਕਰ ਯਾਰ। ਬਾਈ ਯਾਰ ਫਿਰ ਜ਼ਿੰਮੇਦਾਰੀਆਂ ਨੇ ਸਾਰੇ ਪਾਸੋਂ, ਕੋਈ ਫਰਕ ਨਿਕਲ ਜੇ ਆਪਣੀ ਆ। ਹੋਰ ਦੱਸ, ਕੋਈ ਗੰਢ ਹੋਵੇ ਤਾਂ ਵੀ ਆਪਣੀ।
ਕੋਈ ਚੱਕਰ ਨਹੀਂ ਯਾਰ, ਕੋਈ ਨਹੀਂ ਵਿਚਾਰਾ ਅੱਗੇ ਨੂੰ ਬੱਕਰੀ ਦਵਾਈ ਦੀ ਯਾਰ, ਭੈਣ ਦੀ ਥੋੜੀ ਉਹ ਨਿਕਲਦੀ ਯਾਰ।
ਯਾਰ ਕਮਾਲ ਕਰਦਾ ਬਾਈ ਵੀਰੇ, ਕਿਸੇ ਗੱਲ ਦਾ ਫਲਟ ਨਿਕਲ ਜੇ ਆਪਣੀ ਆ, ਫਿਰ ਇਦੂ ਜ਼ਿੰਮੇਦਾਰੀ ਤਾਂ ਹੁਣ ਮੈਂ ਦਿਲ ਚੋਂ ਤਾਂ ਤੈਨੂੰ ਕੱਢ ਕੇ ਨਹੀਂ ਦੇਣ ਲੱਗਾ।
ਲੈ ਵੀ ਆ ਫੜ, ਇਹ ਨਹੀਂ ਬੋਲਦਾ ਮੈਂ ਹੀ ਬੋਲੂ ਹੁਣ।
ਬੋਲ
ਕਿੰਨੇ ਮੰਗਿਆ ਪੈਸੇ?
ਇਹਨੇ ਮੰਗਿਆ 22,000 ਰੁਪਇਆ,
22,000 ਰੁਪਇਆ ਵੀਰੇ। ਹਜੇ ਨਹੀਂ ਬਾਬਾ, ਰੁਕ ਜਾਓ, ਮਾੜਾ ਸੌਦਾ ਕਰ ਲਈਏ।
ਉਹ ਲੈ ਗਿਆ ਬਾਈ 15,000 ਦੀ ਪਾ ਬਾਈ।
ਆ ਗਏ ਬਾ, ਠੀਕ ਆ ਜੀ। ਉਹ ਨਹੀਂ ਚਾਚਾ,
ਹੈਂ ਹੋਰ ਫਿਰ
ਪੱਕੀ ਗੱਲ ਕਰੋ, ਕਾਹਨੂੰ ਭੋਰਾ ਭਰੋਈਆਂ ਚ ਪੈ ਗਏ।
ਪੱਕੀ ਪੁੱਕੀ ਆ ਭੋਰ ਨੂੰ ਯਾਰ, ਜਿਹੋ ਜਿਹਾ ਭਾਨਾ ਯਾਰ ਉਹਨੇ
ਫੰਡਰਾਂ ਵਿਕਣ ਲੱਗ ਰਹੀਆਂ ਨੇ ਜਮਾ ਨਕਾਤਾਂ 15 ਨੂੰ।
ਉਹ ਐਂ ਤਾਂ ਵਿਕੀ ਜਾਂਦੇ ਨੇ ਯਾਰ, ਜਿਹੜੀ ਕੋਈ ਫੰਡਰ ਵਿਕਦੀ ਆ, ਗੱਬਣੀ ਵਿਕਦੀ ਆ।
ਫੇਰ
ਹੁਣ ਦੇਣੀ ਕਿੰਨੇ ਐਂਡ ਦੱਸ ਯਾਰ,
ਮੈਂ ਤਾਂ ਜਾਇਜ਼ ਹੀ ਦੱਸਿਆ।
ਜੇ ਤਾਂ ਉੱਚੀ ਯਾਰ।
ਫੇਰ ਮੈਂ ਤਾਂ ਜਦੋਂ ਅਗਲਾ ਪੱਕੀ ਗੱਲ ਕਰੇ ਉਹਦੇ ਟਾਈਮ ਹੀ ਰਾਹ ਦਿੰਦਾ ਹੁੰਦਾ ਆ। ਜਿੰਨਾ ਚਿਰ ਤੂੰ ਪੱਕੀ ਨਹੀਂ ਗੱਲ ਕਰਦਾ, ਉਨਾ ਚਿਰ ਮੈਂ ਜਮਾ ਨਹੀਂ ਤੈਨੂੰ ਰਾਹ ਦਿੰਦਾ।
ਯਾਰ 16,000 ਦੀ ਬੱਕਰੀ ਪਾ ਯਾਰ।
ਪੱਠ 21,000 ਦੀ ਪੱਠ ਲੈ ਜਾ।
ਰਾਹ ਹੁਣ ਹੁਣ ਜੇ ਤੈਨੂੰ ਮੈਂ 20 ਕਹਿੰਦਾ ਫਿਰ ਤੂੰ ਗੱਲ ਪੱਕੀ ਕਰਨ ਯਾਰ।
ਨਹੀਂ ਨਹੀਂ, 20 ਕਿਉਂ ਕਮੇਗਾ ਯਾਰ? 20 ਕਹੀਂ ਜਾਂ ਕਹਵੇਂਗਾ ਜਦੋਂ ਉਦੋਂ ਹੀ ਕਮੇਗਾ।
ਨਹੀਂ ਯਾਰ, ਜਿੰਨੇ ਕੁ ਪੈਸੇ ਦੀ ਪੱਠ ਉਹਨੇ ਪੈਸੇ ਗਾਣੇ ਨੇ
ਪੱਠ ਵੀ ਸਿਰੇ ਦੀ ਆ ਮਹਾਰਾਜਾ।
ਦਿਖਾਈ ਫੜ ਕੇ ਇੱਥੇ ਕਿਵੇਂ ਆ, ਕੁਛ ਬੋਲ ਵੀ ਦੱਸ ਇਹਨੂੰ ਵੀ ਹੈ।
ਜਾਂ ਨਾ ਤਾਂ ਕਿਸੇ ਇਹ ਤਾਂ ਗੱਲ ਹੀ ਕਰਨੀ ਹੈਗੀ, ਪਤਾ ਨਹੀਂ ਖਾ ਕੇ ਕਿਉਂ ਨੇ
ਦੂਜੇ ਸੂਏ ਆ ਬਾਈ, ਦੂਜੇ ਸੂਏ।
ਹੁਣ ਕੀ ਆ ਨਾਲੇ ਦੇ?
ਕੁਛ ਨਹੀਂ ਨਾਲ ਹੈਗਾ ਵੀਰੇ, ਗੱਬਣਾ 3.5 ਮਹੀਨਿਆਂ ਦੀ ਫੰਡਰ ਹੋਈ ਆਪਣੀ ਬਾਈ।
ਗੱਬਣਾ ਯਾਰ।
ਗਾਰੰਟੀ ਦੇ ਰਿਆਂ।
ਹਾਂ, ਥਣ ਚ ਕੋਈ ਫਲਟ ਨਿਕਲ ਜੇ ਤਾਂ ਵੀ ਆਪਣੀ ਆ। ਹੋਰ ਦੱਸੋ।
ਠੀਕ ਹੈ ਜੀ, ਹੁਣ ਦੱਸ ਕਿੱਥੋਂ ਦੇਣੀ ਆ ਫਿਰ ਇਹ?
21,000 ਦੀ ਲੈ ਜਾ ਚਾਚਾ।
ਥੱਲੇ ਆਇਆ 20 ਤੋਂ ਯਾਰ,
ਨਹੀਂ, 20 ਤੋਂ ਥੱਲੇ ਨਹੀਂ ਬਣ ਫਾਇਦਾ ਕੀ
ਥੱਲੇ ਖਾਦਾ ਹੈ ਹੁਣ ਯਾਰ,
ਉਹ ਖਾ ਕੇ ਨਹੀਂ ਆਇਆ ਚਾਚਾ ਮਾਲ ਮੂਲ?
ਖਾਦਾ ਨਹੀਂ, ਪੱਠ ਵੀ ਤਾਂ ਦੇਖ ਯਾਰ ਕੈਸੀ ਹੈ ਯਾਰ।
ਉਹ ਥੱਲੇ ਆ ਕੇ ਦੇ 20 ਤੋਂ ਯਾਰ ਦੇਣੀ ਹੈ।
ਉਹ ਨਹੀਂ ਚਾਚਾ, ਗੱਲ ਪੱਕੀ ਕਰ ਆਪਣੇ ਨਾਲ ਤਾਂ, ਤੈਨੂੰ ਪਤਾ ਫਿਰ ਕੱਚੀ ਗੱਲ ਜਦੋਂ ਤੂੰ ਕਰਦਾ ਫਿਰ ਮੈਨੂੰ ਸਵਾਦ ਜਿਹਾ ਨਹੀਂ ਆਉਂਦਾ। ਪੱਕੀ ਗੱਲ ਕਰ।
ਸਵਾਦ ਆਇਆ ਤੁਹਾਨੂੰ ਆਉਂਦੀ ਨਹੀਂ ਹੈਗਾ ਯਾਰ, ਜਦੋਂ ਮੈਂ ਕਹਿੰਦਾ ਹੋ ਗਈ 20 ਦੀ, ਫਿਰ ਹੁਣ ਸਵਾਦ ਆ ਜਾਊਗਾ ਯਾਰ।
100 ਰੁਪਏ ਪਾ ਦੇ ਹੋਰ।
ਮੇਰਾ ਉਹ ਵਿਚਾਰਾ ਉਹ ਵੀ ਦੇਖ ਮੈਂ ਇੱਕ ਬੰਦੇ।
ਕੋਈ ਮਾਰ ਨਹੀਂ ਹੈਗੀ ਉਹਨੂੰ, ਮਾਰ ਨਿਕਲ ਗਈ ਆਪਣੇ ਸੌਦੇ ਦੇ ਵਿੱਚੋਂ, ਆਪਣਾ ਸੌਦਾ। ਇਹ ਵੀ ਦੇਖ ਤਜਰਬਾ।
ਅੱਛਾ ਜੀ, ਖੋਟੀ ਬੱਕਰੀ ਤੇਰੀ ਹੈ,
ਹਾਂਜੀ, ਹੁਣ ਤੱਕਰ ਮਾਰ ਨਿਕਲੀ ਆ ਕਿਤੋਂ ਇੱਕ ਵਾਰੀ ਵੀ ਕਹਾ ਦੇ।
ਕਹਿੰਦਾ ਮਤਲਬ ਕਹਿੰਦਾ ਉਰੇ ਖੜ ਗਿਆ ਆ ਕੇ।
ਫੇਰ ਕਿਉਂ ਮਾਰ ਵਾਲਾ ਕੰਮ ਕਰੀਏ? ਗਰੀਬ ਬੰਦਾ ਪਤਾ ਨਹੀਂ ਕਿਵੇਂ 2 ਰੁਪਏ ਜੋੜ ਕੇ ਲਿਆਉਂਦਾ ਅਗਲਾ।
ਇਹਦੀ ਕੀ ਪਤਾ ਯਾਰ ਖਬਰਾਂ ਕਿਹੜੇ ਕੀ ਰੱਦ ਗਿਆ ਦੇਣਾ ਯਾਰ।
ਬਸ ਫਿਰ ਗੱਲ ਤਾਂ ਫਿਰ ਉਹੀ ਆ ਬਾਈ।
ਅਲਾ ਗਾਲਾਂ ਕੱਢੀ ਜਾਵੇ ਤੈਨੂੰ ਨਾਲੇ ਮੈਨੂੰ ਯਾਰ।
ਨਾ ਜੀ ਨਾ ਵੀਰੇ, ਗਲਤ ਕੰਮ ਕਰਨਾ ਹੀ ਨਹੀਂ।
ਕਿਉਂ ਬਾਈ, ਹੁਣ ਤੂੰ ਦੱਸ ਮੈਨੂੰ,
ਪੱਕਾ ਪੁੱਛ ਬਾਈ ਨੂੰ, ਕੱਚੀਆਂ ਗੱਲਾਂ ਦਾ ਕੀ ਫਾਇਦਾ ਚਾਚਾ।
ਥੱਲੇ ਆਉਂਦੇ 20 ਤੋਂ
20,000 ਦੀ ਲਿਆਨਾ ਲੈ, ਸਾਰੀਆਂ ਹੀ ਛੱਡ ਹੁਣ ਤੂੰ।
ਥੱਲੇ ਆਇਆ ਵੀਹ ਯਾਰ।
ਥੱਲੇ ਨਹੀਂ ਆਉਂਦਾ ਫਿਰ ਹੁਣ।
ਥਾਪੀ ਤਾਂ ਮਾਰ ਦੇ ਯਾਰ।
ਥਾਪੀ ਮਾਰੂ, ਸੌਦਾ ਹੋ ਗਿਆ।
ਜਾ ਚਾਚੇ
ਪਹਿਲਾਂ ਐਵੇਂ ਪੱਟ ਕੁੱਟ ਕੁੱਟੀ ਜਾਵਾਂ ਮੈਂ, ਇਹਦਾ ਲੱਭ ਨਹੀਂ ਖੜਨ ਹੈਗਾ।
ਫਿਰ ਚਰਨੇ ਨੂੰ ਢਾਲਾ ਲੋਕ, ਇਹਦੀ ਮਾਰ ਲਾ ਕੰਨ ਕੁੰਨ ਤੇ।
ਐ ਆ ਦੇਖੋ ਮੈਂ ਚੱਕ ਮੈਂ ਤੇਰੀ ਮਾਂ ਤੇਰੀ।
ਉਹ ਮੈਂ ਡਿੱਗ ਗਿਆ ਮੈਂ।
ਲੈ ਜਾ, ਕਿੱਥੇ ਲਾਵਾਂ? ਤੇਰੇ ਲਾਵਾਂ? ਕਿੱਧਰ ਲਾ?
ਆਹ ਤਾਂ ਲਾਲਾ ਚੁੰਨਾ ਜਾਂ ਭੈਣ ਦਾ।
ਓਏ ਇਹ ਨਾ ਲਾਈ, ਇਹ ਨਾ ਲਾਈ, ਇਹ ਨਾ ਲਾ।
ਮਾਤਾ ਦਾ ਕਰਾਇਆ ਹੋਇਆ ਇਹ ਪਤਾ, ਇਹਦੇ ਨਾਲ ਹੀ ਬੱਕਰੀਆਂ ਵਿਕਦੀਆਂ ਨੇ ਇਹਦੀਆਂ।
ਕੋਈ ਨਹੀਂ
ਕਾਹਨੂੰ ਕੁਛ ਕਰਾਇਆ?
ਲਾਲ ਰੰਗ ਦਾ ਕਰਾਇਆ ਹੋਇਆ।
ਤੁਰਿਆ ਬਈ। ਲੈ ਹੁਣ ਮੈਂ ਜੋ ਖਸੂਦਾ ਫਸ ਗਿਆ।
ਥਾਪੀ ਟੁੱਪੀ ਦਾ ਮਾਰਦਾ ਨਹੀਂ, ਫਾਇਦਾ ਤਾਂ ਨਹੀਂ ਯਾਰ ਤੇਰਾ।
ਉਹ ਥਾਪੀ ਮਾਰੂੰਗਾ ਬਾਬਾ।
ਉਹ ਕੋਈ ਫਾਇਦਾ ਨਹੀਂ ਹੈਗਾ ਤੇਰਾ ਯਾਰ ਚਾਚਾ,
ਲੈ ਫੜ ਓਏ ਹੇ।
ਕੋਈ ਫਾਇਦਾ ਨਹੀਂ ਹੈਗਾ ਯਾਰ, ਮਾਲ ਖਿੜਿਆ ਨਹੀਂਗਾ।
ਫਿਰ ਤੂੰ ਮੈਂ ਤੇਰਾ ਕਿੱਥੇ ਹੈਗਾ?
ਤੂੰ ਇਹਨੂੰ ਚੱਕ ਕੇ ਮਾਰ ਚਰਨੇ ਨੂੰ ਫੇਰ
ਓਹੋ, ਅੱਗੇ ਗੱਡੀ ਡਾਊਨ ਆ ਓਏ, ਅੱਗੇ
ਹੜ ਹੜ, ਚੱਕ ਦੇ ਮਾੜਾ।
ਤਾਂ ਹੀ ਫੜਾ।
ਗੱਡੀ ਡਾਊਨ ਆ ਮੇਰੀ ਤਾਂ।
ਚੱਕ ਚੱਕ ਦੇ ਮਾੜਾ।
ਮਸਾਂ ਖੜਾ ਹੋਇਆ ਮੈਂ ਤਾਂ ਕਈ ਦਿਨਾਂ ਬਾਅਦ।
ਖੜ ਜਾ, ਚੱਕ ਚੱਕ ਦੇ ਮਾੜਾ, ਚੱਕ ਦੇ ਮਾੜਾ, ਚੱਕ ਉਹ ਮੈਂ ਚੱਕ ਦੇ ਮਾੜਾ।
ਬਸ ਫਿਰ ਹੁਣ ਜਾਦੇ ਵੀ ਨਾ ਚੱਕਦੀ, ਬਸ
ਮੈਂ
ਹੁਣ ਬੱਕਰੀ ਦੇ ਦੂਗਾ ਤੈਨੂੰ
ਲੈ ਬਸ ਫਿਰ ਚੱਕਦਾ ਵੀ ਚਾਚੇ ਨੇ।
ਲੈ ਫੜ, 16.5 ਬੱਕੀ ਦੇ।
ਪੱਕੀ ਨਹੀਂ ਹੁੰਦੀ ਚਾਚਾ, ਨਹੀਂ ਨਹੀਂ, ਰਾਹ ਨਹੀਂ ਚਾਚਾ ਯਾਰ, ਰਾਹ ਪੈ ਗਿਆ।
ਨਾ ਹੁਣ ਰਾਹ ਪਾ ਦੇ, ਹੁਣ ਗੁੱਸੇ ਜਾ ਕੇ ਸਰੀਰ।
ਮੈਂ 2000 ਰੁਪਇਆ ਲੈਸ ਕਰਤਾ ਯਾਰ ਤੈਨੂੰ।
ਰਾਹ ਦੱਸ, ਰਾਹ ਦੇ ਦੇ ਹੁਣ, ਰਾਹ ਦੇ ਦੇ ਹੁਣ।
20,000 ਦੀ ਲੈ ਜਾ ਬਸ। ਲਿਖਾਈ ਕਰਾ ਦਾਂਗੇ, ਲਿਖਾਈ ਕਰਾ ਦਾਂਗੇ ਇਹਦੇ ਵਿੱਚੋਂ।
ਥੱਲੇ ਆ ਜਾ। ਲਿਖਾਈ ਸ਼ਿਕਰਾਂ ਦੇ 16.5 ਫੜ।
ਨਹੀਂ, ਪੱਠ ਵੀ ਚੰਗੀ ਨਹੀਂ ਹੁੰਦੀ ਚਾਚਾ, ਖਰੀਦ ਵੀ ਨਹੀਂ ਹੈਗੀ, ਸਾਰੀ ਢੇਰੀ ਖਰੀਦੀ ਹੋਈ ਆ ਕਰਮਾਂ ਚ ਚੰਗੀਆਂ ਚੰਗੀਆਂ ਵੀ।
ਕਿਆ ਫਿਰ ਓਏ, 16.5 ਚ ਲਿਖਾਈ ਸਾਡੀ ਯਾਰ।
ਨਹੀਂ ਹੁੰਦੀ 16.5 ਚ, 20 ਚ ਲਿਖਾਈ ਮੇਰੀ।
ਬਾਈ ਯਾਰ, ਰੁਪਈਏ ਤਾਂ ਜਾਇਜ਼ ਲੱਗ ਗਏ।
ਜਾਇਜ਼ ਲੱਗੇ ਨਹੀਂ ਵੀਰੇ, ਜਾਇਜ਼ ਲੱਗੇ ਹੁੰਦੇ ਮੈਂ
ਕਿਹੜੀ ਆਹੀ ਆ?
ਹਾਂ ਹਾਂ
ਆਹੀ ਆ ਗਏ। ਕਿਉਂ ਪੱਠ 'ਚ ਵੀ ਘਾਟ
ਪੂਰਾ ਨਹੀਂ
ਯਾਰ, ਨਹੀਂ ਥੋੜੀ ਮਦਦ ਪੈਂਦੀ ਐ।
ਨਹੀਂ ਵੀਰੇ ਰੰਗ 'ਚ। ਜੇ ਕੱਦ ਹੁੰਦਾ ਫਿਰ ਰੁਪਈਆ ਵੀ 70,000 ਮੰਗਦਾ ਮੈਂ।
70 ਵੀ ਟਾਈਟ ਆ ਕੰਮ।
ਫੇਰ ਲੋਕੀ ਮੰਗਦੇ ਨਹੀਂਗੇ ਚਾਚਾ, ਇੱਕੋ ਹੀ ਗੱਲ ਕਹਦੇ, ਕਾਹਨੂੰ
ਆ ਫੜ ਯਾਰ, ਫੜ।
ਜਿਆਦੇ ਪੈਸੇ ਨੇ ਬਾਈ,
ਨਾ ਨਾ, ਮੈਂ ਤਾਂ ਹੀ
ਚੱਕਰਾਂ 'ਚ ਵੜਦਾ।
ਬਹੁਤ ਬਹੁਤ ਲੱਗੇ ਬਾਈ।
ਕਹੂੰਗਾ, ਮੈਂ ਤਾਂ ਆ ਫੜ ਤਾਂ ਹੀ
ਕਿਉਂ ਜੀ? ਇਹਨੂੰ ਬਹੁਤ ਲੱਗਦੇ ਨੇ ਤਰਸੇਮ ਬਾਈ, ਮੇਰੀ ਵੀ ਖਰੀਦੀ ਹੋਈ ਹੈ ਯਾਰ।
ਮੈਨੂੰ ਨਹੀਂ।
ਹਾਂ, ਨਹੀਂ ਹੁੰਦੀ ਯਾਰ।
17,000 ਦੀ ਪਾ ਦੇ ਯਾਰ।
19,000 ਦੀ ਪੱਠ ਲੈ ਆ ਚਾਚਾ ਜੀ ਤੂੰ ਬਾਹਲੀ।
ਥੱਲੇ ਆ ਜਾ,
ਬਸ ਕਹਿ ਤਾਂ ਵਾ ਥੱਲੇ ਹੀ ਥੱਲੇ ਆ ਹੁਣ।
ਖੋ ਥੱਲੇ ਆ।
ਨਹੀਂ ਹੁੰਦਾ ਹੁਣ, ਨਹੀਂ ਥੱਲੇ ਹੁੰਦਾ। 19 ਦੀ ਫੜ।
ਅੱਛਾ ਜੀ,
ਹਾਂਜੀ, 20 22 ਤੋਂ ਵੀਰੇ।
ਐ ਤਾਂ ਮੈਂ ਵੀ ਭਾਵੇਂ 15 ਤੋਂ ਕਿੱਥੇ ਵਗ ਗਿਆ।
ਉਹ ਐ ਤਾਂ ਤੂੰ ਫਿਰ ਪਤਾ ਹੀ ਹੁੰਦਾ ਆ ਫਿਰ ਉਦੋਂ ਹੀ 20 ਤੋਂ ਥੱਲੇ ਤੂੰ ਕਿਹਾ 20 ਤੋਂ ਥੱਲੇ ਆ ਗਿਆ।
20 ਤੋਂ ਆਖਿਆ ਸੀ ਕਿ 20 ਤੋਂ ਥੱਲੇ ਆ, 20 ਤੋਂ ਥੱਲੇ ਆ ਗਿਆ ਉਹ।
ਆਪਾਂ ਵੇਚਣ ਵਾਲੀ ਗੱਲ ਕਰੀਏ, ਬੋਹਣੀ ਕਰਦੇ ਆ।
ਗੱਬਣ ਹੈਗੀ ਹੈਗੀ।
ਗੱਬਣ ਵੀਰੇ ਗਰੰਟੀ ਹੈਗੀ, ਇਹਦਾ ਦਿਖਣ ਹੀ ਲੱਗ ਰਿਹਾ, ਜਿਹਨੂੰ ਮਰਜ਼ੀ ਪਾਸ ਕਰਾ ਲਾ ਬਾਈ ਸਾਰੀ ਮੰਡੀ ਚੋਂ।
ਤੈਨੂੰ ਦਿੰਦੀ ਚਾਚਾ ਤੈਨੂੰ
ਹਾਂ ਹਾਂ, ਗੱਬਾਂ ਦਾ ਗੱਬਣਾ
ਕਿਉਂ ਜੀ?
ਤੈਨੂੰ ਦਿੰਦੀ ਤਾਂ ਨਹੀਂ ਗੀ।
ਯਾਰ, ਇਹ ਖਿਲਾਫ ਚੱਲੀ ਜਾਂਦੇ ਨੇ।
ਫੰਡਰ ਹੋਈ ਨਾਲ ਯਾਰ
ਹਾਂ।
ਬਾਈ, ਫੰਡਰ ਨਿਕਲ ਗਈ, ਰੁਪਈਆ 5000 ਡੰਡ ਦਵਾਂਗੇ।
ਕੈ ਵੱਜ ਗਏ ਹੁਣ?
ਹੋਰ ਦੱਸੋ?
ਖੜ ਜਾ, ਟਾਈਮ ਕੀ ਵੱਜ ਗਿਆ? ਕੈ ਵੱਜ ਗਏ ਦੇਖ,
ਆ ਵੀਡੀਓ ਬਣਦੀ ਆ
12, 12:30।
12:30 ਵੱਜ ਗਏ।
ਇਹਦਾ, ਜਿਹਨੂੰ ਮਰਜ਼ੀ ਦਿਖਾ ਲਾ।
ਜੇ 12:30 ਸੌਦਾ ਹੋਇਆਗਾ, ਜੇ ਫੰਡਰ ਨਿਕਲ ਗਈ ਬੱਕਰੀ ਚਰਨੇ ਦੀ।
ਹਾਂ, 3 ਤਰੀਕ ਨੂੰ ਹੋਇਆ ਜੀ।
ਹਾਂ,
ਤਿੰਨ ਮੈਂ ਚਾਰ ਆ ਸੱਚ,
ਐ ਵੀ ਗੱਪ ਮਾਰੀ ਜਾਂਦਾ ਗੱਲ, ਮੁੱਕਰਨ ਵਾਲੇ
ਚਾਰ
ਚਾਰ ਅੱਜ,
ਕੰਮ ਤਾਂ ਹੁਣੀ ਕਰੀ ਜਾਂਦਾ ਇਹ,
ਆ ਫੜ।
ਚਾਰ।
ਤੈਨੂੰ ਲੈ ਦੀ 17,000 ਰੁਪਏ, 17.5 ਦੀ ਬੱਕਰੀ ਪਾ।
ਮੁੱਕਰਨ ਵਾਲੇ ਕੰਮ ਕਰਦਾ।
19,000 ਦੀ, 18.5 ਦੀ ਲੈ ਜਾ ਯਾਰ, ਜਾ ਬਸ ਹੁਣ ਨਿਬੜ ਗਿਆ ਕੰਮ।
ਕਿਵੇਂ?
18.5 ਦੀ ਚੱਕ।
ਹੁਣ ਫਰਕ 500 ਦਾ ਰਹਿ ਗਿਆ।
1000 ਦਾ 500 ਦਾ ਕੀ ਹੈ?
ਉਹ 5-500 ਕਰ ਹੁਣ 5-500 ਕਰ ਹੋਰ ਛੱਡ ਪਰੇ।
18.5 ਦੇ ਵਿੱਚੋਂ। ਤਾਇਆ ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਉਹ ਐਂ ਕਿਵੇਂ ਛੱਡੀਏ, ਪੈਸੇ ਪੈਸੇ ਕਿਹੜੋਂ ਵੀ ਮੰਨਦੇ ਨੇ।
ਹਾਂ, ਜਿਹੜੇ ਦੇਣਾ ਹੋਰ ਠੀਕ ਆ। ਹੁਣ ਜਿਹੜਾ ਗਾਹਾਂ ਦੇਣ ਵਾਲਾ ਵੀ ਦਿੰਦਾ, ਗਾਹਾਂ ਲੈਣ ਵਾਲਾ ਵੀ ਦਿੰਦਾ।
ਚਲੋ ਕੋਈ ਨਹੀਂ, ਜੇ ਨਹੀਂ ਮਨ ਮੰਨਦਾ ਧੱਕਾ ਕਾਹਨੂੰ ਕਰਨਾ ਵਿਚਾਰੇ ਨਾਲ।
5-500 ਪਾ ਕੇ ਲਿਖਾ ਦੇ।
ਕਿਉਂ ਜੀ?
ਜਾਂ ਜਿੱਦਾਂ ਯਾਰ ਹੁਣ ਮੈਂ ਤੈਨੂੰ ਲਾਦੀ 17,500 ਰੁਪਇਆ ਹਨਾ, ਜਿਹਦਾ 17.5 ਚ ਤੂੰ ਲਿਖਾਈ ਕਰ ਲੈ, ਇਹ ਲਿਖਾਈ ਹੋ ਜਾਂਦੀ, ਇਹਦੀ ਲਿਖਾਈ ਹੋ ਜਾਂਦੀ ਹੈ।
ਹਾਂ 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 ਹਾਂ,
ਆ ਫੜੀ ਖਾਈ 18 ਤੇਰੀ ਲਿਖਾਈ ਆ ਓਏ।
ਮੈਂ ਤਾਂ ਪਹਿਲੇ ਹੀ ਕਹਿ ਰਿਹਾ ਸੀ ਮੈਂ ਕਰਾ ਦੂੰਗਾ ਲਿਖਾਈ।
ਚੱਲ ਕਰਾ
ਚਲੋ,
ਚੱਲ ਜਾਂਦਾ
ਲਿਆ ਬਾਈ।
ਗੱਲ ਮੁੱਕੀ।
ਬਾਈ, ਕੋਈ ਘਾਟ ਨਿਕਲ ਜੇ ਕਿਸੇ ਵੀ ਗੱਲ ਦੀ ਆਪਣੀ ਆ।
ਆਏ ਹਾਏ,
ਹੋਰ ਦੱਸ।
ਬੱਕਰੀ
ਬੱਕਰੀ ਲਿਆਉਣਾ।
ਹਾਂ ਜੀ, ਹਾਂ ਯਾਰ ਮੋੜੂੰਗਾ।
ਬੱਕਰੀ ਮੋੜੇਗਾ ਬਾਈ ਤੂੰ ਫਿਰ? ਦੇਖ ਲੈ ਤੂੰ, ਮੁੱਕਰ ਨਾ ਜਾਈ।
ਹੁਣ ਤੱਕਰ ਦਾ ਮੁੱਕਰੇ ਨਹੀਂ, ਅੱਗੇ ਦਾ ਕੀ ਮੁੱਕਰਾਂਗੇ ਯਾਰ।
ਆ ਫੜੀਓ ਫੜੀ, ਆ ਫੜੀਓ, ਉਹ ਸ਼ੁਕਰੀ ਕਰਾ ਹੋ ਗਈ।
ਬੱਕਰੀ ਤਾਂ ਆਪ ਹੀ ਭੱਜ ਗਈ ਉਧਰ ਨੂੰ।
ਹਾਂ ਨਾ, ਜੇ ਮੈਂ ਕਿਹਾ ਕੋਈ ਘਾਟ ਨਿਕਲ ਜੇ ਕਿਸੇ ਆਪਣੀ ਵੀਰੇ। ਤੇਰਾ ਨੋਟਾ ਕੋਦਾ ਇਹ?
ਕਿੰਨੇ ਕੁ ਬੱਕਰੀਆਂ ਮੜਾਈ ਨੇ ਤੂੰ ਪਹਿਲਾਂ?
ਉਹਦਾ ਮੋੜਦੀ ਰਹਿੰਦੇ ਨੇ ਯਾਰ, ਕਿਤੇ ਮੋੜ ਗਈ, ਕਿਤੇ ਗਾਹਾਂ, ਕਿਤੇ ਗਾਹਾਂ, ਕਿਤੇ ਚਾਹੇ ਤਾਂ ਕਰਦੀ ਰਹਿੰਦੇ ਨੇ। ਬੰਦੇ ਸਹੀ ਨੇ ਯਾਰ ਇਹ। ਇੱਕ ਤਾਂ ਇਹ ਮੇਰਾ ਮੁੰਡਾ, ਇੱਕ ਦੂਜਾ ਹੋਇਆ, ਦੂਜਾ ਦਾ ਨਾਮ ਕੀ ਹੈ?
ਹਾਂ, ਰਾਮੂ।
ਰਾਮੂ।
17 ਵੀਰੇ।
17 ਵਾ, 17 ਦੇਤਾ, 1000 ਲਿਆਉਣੇ ਆ।
ਹਾਂ ਜੀ, ਬਸ ਲਿਆ, ਕੋਈ ਚੱਕਰ ਨਹੀਂ।
ਕੋਈ ਨੀ,
ਇਹ ਦੋਨੇ ਮੁੰਡੇ ਮੇਰੇ ਬਹੁਤ ਸਹੀ ਸਾਊ ਨੇ,
ਹਾਂ,
ਆਪਾਂ ਯਾਰ ਕਿਉਂ ਕਿਸੇ ਨਾਲ ਲਾਂਭਾ ਲਾ ਕੇ, ਠੀਕ ਆ
ਇਹ ਨਖਰੇ ਨਹੀਂ ਕਰਦੇ ਹੈਗੇ ਕਿਸੇ ਨਾਲ।
ਠੀਕ ਹੈ।
ਨਾ ਗੱਲ।
ਆ ਲੈ ਲਿਆ,
ਹੁਣ
ਗੂਗਲ ਪੇ ਵਾਲੇ ਚ ਮੇਰੇ ਸਾਲੇ ਚ 700 ਰੁਪਏ ਰੱਖਿਆ ਹੋਇਆ ਉੱਥੋਂ।
ਚੱਲ ਕੋਈ ਨਹੀਂ, ਲਿਆ। ਇਹ ਦੰਦ
ਦੰਦ ਕਿੰਨੇ ਆ ਇਹ?
ਦੰਦ ਦਾ ਵੀਰੇ 6 ਹੋ, ਦੂਜੇ ਸੂਈ ਸੂ ਵੀਰੇ।
ਤਾਂ ਨਵੀਂ ਹੈ, ਠੀਕ ਦੰਦ।
ਹੁਣ ਇੱਧਰ ਦੇਖੋ ਜੀ, ਜਮਾ ਨਵੀਂ ਆ ਵੀਰੇ,
ਇਧਰ ਮੂੰਹ ਨਾ ਕਰਾ, ਪੱਠ ਨਾ ਕਰਾ ਕਹਿ ਤੈਨੂੰ। ਇਧਰ ਖਾ।
ਨਾ ਤਾਂ ਨਵੀਂ ਹੈ, ਨਵੀਂ ਵੀ ਹੈ, ਗੱਭਣ ਵੀ ਹੈ।
ਜਮਾ ਨਵੀਂ ਆ ਵੀਰੇ, ਜਮਾ ਓਕੇ ਆ ਵੀਰੇ।
ਚੱਲ ਵਧੀਆ ਵਿਚਾਰੇ ਯਾਰ।
ਰੰਗ ਵੀ ਬੜਾ ਸੋਹਣਾ ਜੀ।
ਮੱਖੀ ਜਿੰਨੀ ਬੱਕਰੀ ਆ ਇਹ,
ਅੱਛਾ,
ਇਹ ਲਾਲ ਕਲਰ ਚ ਆ ਗਈ, ਸ਼ੇਰੇ ਚ ਨਾਗਰੀ।
ਮੱਖੀ ਜਿੰਨੀ।
ਹਾਂ,
ਹੂੰ।
ਠੀਕ ਆ ਯਾਰ।
ਚੱਲ ਮਤਲਬ।
3 ਮਹੀਨੇ ਦੀ ਗੱਭਣ ਕੇ ਦਿਨ?
ਤਿੰਨ ਦੀ ਵੀਰੇ, ਤਿੰਨ ਦੀ ਪੱਕੀ।
ਤੈਨੂੰ ਬਸ ਰਹਿ ਗਿਆ ਵਿਸਾਖ ਜੇਠ,
ਇੱਕ ਸੂਈ ਹੋਈ ਆ ਪਹਿਲਾਂ।
100 ਸੂਈ ਹੋਈ ਆ
ਇਹ ਛੂਗੀ ਚੜ੍ਹਦੇ ਸਾਉਣ।
ਠੀਕ ਹੈ, ਥਾਪੀ ਦਾ ਮਾਰ ਦੇ ਫਿਰ।
ਹਬੀ ਮਾਰਤੀ।
ਥਾਪੀ ਮਾਰ ਯਾਰ ਚਾਚਾ, ਬੱਕਰੀ ਦੇ ਕਿਉਂ ਮਾਰੀ ਜਾਂਦਾ?
ਪਹਿਲਾਂ ਬੱਕਰੀ ਦੇ।
ਏ।